ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਪੰਝੀ ਪੈਸੇ ਦੀ ਚਪੇੜ। ਨਿੱਕੇ ਹੁੰਦਿਆਂ ਜੇ ਮਾਪਿਆਂ ਦੁਆਰਾ ਚੰਡੇ ਹੋਈਏ ਤਾਂ ਵੱਡੇ ਹੁੰਦਿਆਂ ਤੱਕ ਕਾਫ਼ੀ ਸਮਝ ਆ ਜਾਂਦੀ ਹੈ। ਜ਼ਿੰਦਗੀ ਦੀਆਂ ਪੌੜੀਆਂ ਚੜ੍ਹਦੇ ਸਮੇਂ ਡਾਵਾਂ-ਡੋਲ ਹੋਣ ਤੋਂ ਬਚ ਜਾਈਦਾ। ਇਹੀ ਅਕਲ ਤੇ ਸਮਝ ਸਾਰੀ ਉਮਰ ਸਾਥ ਦਿੰਦੀ ਹੈ। ਮੈਂ ਕਈ ਵਾਰ ਬੱਚਿਆਂ ਨਾਲ ਗੱਲਬਾਤ ਕਰਦਿਆਂ ਪੁੱਛਦੀ ਹਾਂ ਕਿ ਤੁਹਾਨੂੰ ਕਦੀ ਮਾਪਿਆਂ ਜਾਂ ਵਡੇਰਿਆਂ ਨੇ ਝਿੜਕਿਆ, ਕਦੀ ਮਾਰ ਪਈ ਆ, ਤਾਂ ਕੁਝ ਬੱਚੇ ਮੰਨ ਜਾਂਦੇ ਨੇ ਤੇ ਕੁਝ ਕਹਿੰਦੇ ਹਨ, ਸਾਨੂੰ ਕਦੀ ਝਿੜਕ ਵੀ ਨਹੀਂ ਪਈ ਤੇ ਮਾਰ ਤਾਂ ਬਿਲਕੁਲ ਵੀ ਨਹੀਂ ਪਈ। ਮੈਨੂੰ ਯਕੀਨ ਜਿਹਾ ਨਹੀਂ ਹੁੰਦਾ, ਭਲਾ ਇਹ ਕਿਵੇਂ ਹੋ ਸਕਦਾ? ਥੋੜ੍ਹੀ ਬਹੁਤ ਚੰਬ-ਝਾੜ ਤਾਂ ਹੁੰਦੀ ਹੀ ਹੈ। ਮੰਨਿਆ ਸਾਡੀਆਂ ਹੁਣ ਵਾਲੀਆਂ ਮੰਮੀਆਂ ਮਾਡਰਨ ਹੋ ਗਈਆਂ ਹਨ, ਪਰ ਫਿਰ ਵੀ ਮਾੜਾ ਮੋਟਾ ਖੂਨ ਵਾਲਾ ਅਸਰ ਤਾਂ ਹੁੰਦਾ ਹੀ ਹੈ। ਆਪਣੇ ਬਚਪਨ ਵਿੱਚ ਮੈਂ ਵੀ ਕਈ ਵਾਰ ਝਿੜਕਾਂ ਖਾਧੀਆਂ। ਭਾਵੇਂ ਜਿੰਨੇ ਮਰਜ਼ੀ ਲਾਡਲੇ ਹੋਈਏ, ਪਰ ਫਿਰ ਵੀ ਕਦੀ-ਕਦੀ ਤਾਂ ਉੱਨੀ-ਇੱਕੀ ਹੋ ਹੀ ਜਾਂਦੀ ਹੈ। ਮੈਂ ਜ਼ਿਆਦਾ ਆਪਣੇ ਦਾਦਾ-ਦਾਦੀ ਜੀ ਨਾਲ ਰਹੀ ਹਾਂ। ਮੈਨੂੰ ਪੜ੍ਹਾਉਂਦੇ ਵੀ ਪਾਪਾ ਜੀ ਹੀ ਸਨ। ਇੱਕ ਵਾਰ ਪਾਪਾ ਜੀ ਨੇ ਮੇਰੇ ਹੱਥ ਵਿੱਚ ਨਿੱਕੀ ਜਿਹੀ ਪੈਨਸਲ ਦੇਖ ਕੇ ਮੈਨੂੰ 25 ਪੈਸੇ ਦਿੱਤੇ ਕਿ ਅੱਧੀ ਛੁੱਟੀ ਵੇਲੇ ਜਾ ਕੇ ਪੈਨਸਿਲ ਲੈ ਆਵੀਂ। ਅੱਧੀ ਛੁੱਟੀ ਹੁੰਦਿਆਂ ਹੀ ਦੁਕਾਨ ਵੱਲ ਰੁਖ਼ ਕਰਨ ਦੀ ਥਾਂ 'ਤੇ ਸਕੂਲ ਦੇ ਬਾਹਰ ਲੱਗੀ ਗੋਲ-ਗੱਪਿਆਂ ਵਾਲੀ ਰੇਹੜੀ ਵੱਲ ਪੈਰ ਤੁਰ ਪਏ। ਪੈਨਸਿਲ ਦਾ ਚੇਤਾ ਹੀ ਭੁੱਲ ਗਿਆ। ਰੇਹੜੀ ਤੋਂ ਗੋਲ-ਗੱਪੇ ਖਾ ਕੇ ਸਕੂਲ ਆ ਗਈ। ਘਰ ਆ ਕੇ ਫਿਰ ਕੰਮ ਕਰਨ ਦੀ ਵਾਰੀ ਆਈ ਤਾਂ ਮੇਰੇ ਹੱਥ ਵਿੱਚ ਉਹੀ ਨਿੱਕੀ ਜਿਹੀ ਪੈਨਸਲ ਦੇਖ ਕੇ ਪਾਪਾ ਜੀ ਨੇ ਪੁੱਛਿਆ ਕਿ ਜਿਹੜੀ ਪੈਨਸਿਲ ਸਕੂਲ ਲਈ ਲਈ ਸੀ, ਉਹ ਕਿੱਥੇ ਆ? ਝੂਠ ਬੋਲਿਆ ਨਹੀਂ ਜਾਣਾ ਸੀ ਕਿਉਂਕਿ ਆਦਤ ਨਹੀਂ ਸੀ। ਸਾਫ਼ ਕਹਿ ਦਿੱਤਾ ਕਿ ਮੈਂ ਉਹਨਾਂ ਪੈਸਿਆਂ ਦੇ ਗੋਲ-ਗੱਪੇ ਖਾ ਲਏ ਸਨ। ਐਨਾ ਸੁਣਦਿਆਂ ਹੀ ਇੱਕ ਤਾੜ ਕਰਦੀ ਚਪੇੜ ਵੱਜ ਗਈ। ਫਿਰ ਕੀ ਸੀ, ਕੋਲ ਬੈਠੇ ਬੀਜੀ ਭੜਕ ਪਏ, ਅਖੇ ਹੱਦ ਹੋ ਗਈ, ਫੇਰ ਕੀ ਹੋਇਆ ਜੇ ਗੋਲ-ਗੱਪੇ ਖਾ ਲਏ, ਉਹਨੇ ਝੂਠ ਥੋੜ੍ਹੀ ਬੋਲਿਆ ਏ, ਨਿਆਣੀ ਦਾ ਜੀਅ ਕਰਦਾ ਹੋਊ ਤੇ ਖਾਧੇ ਗਏ। ਜੇਕਰ ਇੰਨਾ ਹੀ ਸੀ ਤਾਂ ਆਪ ਮੰਗਵਾ ਦੇਣੀ ਸੀ ਪੈਨਸਿਲ। ਮੈਂ ਤਾਂ ਰੋਂਦੀ-ਰੋਂਦੀ ਚੁੱਪ ਹੋ ਗਈ, ਪਰ ਦਾਦਾ ਜੀ ਵਿਚਾਰੇ ਫਸ ਗਏ। ਉਹਨਾਂ ਨੇ ਦਾਦੀ ਜੀ ਨੂੰ ਸਮਝਾਇਆ ਕਿ ਜੇਕਰ ਅੱਜ ਮੈਂ ਇਸ ਨੂੰ ਨਾ ਝਿੜਕਿਆ ਤਾਂ ਇਸ ਦੀ ਇਹੀ ਆਦਤ ਵਿਗੜ ਜਾਵੇਗੀ। ਜੇਕਰ ਗੋਲ-ਗੱਪੇ ਖਾਣੇ ਹੀ ਸਨ ਤਾਂ ਕਮ ਸੇ ਕਮ ਦੱਸ ਕੇ ਹੋਰ ਪੈਸੇ ਲੈ ਜਾਂਦੀ। ਚਲੋ ਗੱਲ ਆਈ ਗਈ ਹੋਈ ਤੇ ਦੁਕਾਨ ਤੋਂ ਹੋਰ ਪੈਨਸਲਾਂ ਵੀ ਆ ਗਈਆਂ। ਉਹ 25 ਪੈਸੇ ਦੀ ਵੱਜੀ ਚਪੇੜ ਅੱਜ ਵੀ ਯਾਦ ਹੈ। ਸੱਚਮੁੱਚ ਹੁਣ ਤੱਕ ਕਦੀ ਵੀ ਬੇਈਮਾਨੀ ਕਰਨ ਦੀ ਜਾਂ ਕਿਸੇ ਦੇ ਪੈਸੇ ਮਾਰਨ ਦੀ ਹਿੰਮਤ ਨਹੀਂ ਪਈ। ਜੇਕਰ ਬੱਚੇ ਨੂੰ ਸਮੇਂ ਸਿਰ ਝਿੜਕ ਕੇ ਜਾਂ ਪਿਆਰ ਨਾਲ ਜਾਂ ਕਿਸੇ ਵੀ ਹੋਰ ਤਰੀਕੇ ਨਾਲ ਸਮਝਾਇਆ ਜਾਵੇ ਤਾਂ ਉਹ ਕਦੇ ਵੀ ਗਲਤ ਪਾਸੇ ਨਹੀਂ ਜਾਣਗੇ। ਮੈਂ ਇਹ ਆਪਣੀ ਪੰਝੀ ਪੈਸੇ ਦੀ ਚਪੇੜ ਅਕਸਰ ਸਾਂਝੀ ਕਰਦੀ ਹਾਂ। ਮੈਨੂੰ ਇਹ ਦੱਸਣ ਵਿੱਚ ਮਾਣ ਮਹਿਸੂਸ ਹੁੰਦਾ ਹੈ ਕਿ ਮੇਰੀ ਉਹ ਇੱਕ ਗਲਤੀ ਦੀ ਸਜ਼ਾ ਮੈਨੂੰ ਜ਼ਿੰਦਗੀ ਭਰ ਦਾ ਸਬਕ ਦੇ ਕੇ ਗਈ ਹੈ। ਅੱਜ ਤੱਕ ਹਿੰਮਤ ਨਹੀਂ ਪਈ ਕਿ ਕਦੀ ਚਵਾਨੀ ਦੀ ਵੀ ਬੇਈਮਾਨੀ ਕਰਾਂ।
ਇਸੇ ਤਰ੍ਹਾਂ ਮੈਂ ਇੱਕ ਫਿਲਮ ਵੇਖੀ ਸੀ, ਨਾਮ ਤਾਂ ਮੈਨੂੰ ਯਾਦ ਨਹੀਂ, ਪਰ ਜੋ ਉਸ ਫਿਲਮ ਦੀ ਕਹਾਣੀ ਸੀ ਉਹ ਇਸ ਤਰ੍ਹਾਂ ਸੀ ਕਿ ਜੋ ਨਾਇਕ ਹੁੰਦਾ ਉਹ ਬਹੁਤ ਵਿਗੜ ਜਾਂਦਾ, ਗਲਤ ਸੰਗਤ ਵਿੱਚ ਪੈ ਜਾਂਦਾ। ਮਾਂ ਦਾ ਪੁੱਤ ਨਾਲ ਬਹੁਤ ਪਿਆਰ ਹੁੰਦਾ, ਉਸਨੇ ਕਦੀ ਵੀ ਆਪਣੇ ਪੁੱਤ ਨੂੰ ਝਿੜਕਿਆ ਨਹੀਂ ਸੀ। ਆਦਤਾਂ ਹੌਲੀ ਹੌਲੀ ਬਹੁਤ ਵਿਗੜ ਗਈਆਂ। ਅਖੀਰ 'ਤੇ ਉਹੀ ਮਾਂ ਜਿਸਨੇ ਆਪਣੇ ਪੁੱਤ ਨੂੰ ਕਦੀ ਹੱਥ ਵੀ ਨਹੀਂ ਲਾਇਆ ਸੀ, ਆਪ ਡੰਡਾ ਫੜ ਕੇ ਬਹੁਤ ਮਾਰਦੀ ਹੈ ਅਤੇ ਨਾਲ ਬੋਲੀ ਜਾਂਦੀ ਹੈ, ਤੇਰਾ ਕਸੂਰ ਨਹੀਂ, ਮੇਰਾ ਹੀ ਕਸੂਰ ਹੈ, ਕਾਸ਼ ਮੈਂ ਇਹੀ ਡੰਡਾ ਸਮੇਂ ਸਿਰ ਫੜਿਆ ਹੁੰਦਾ ਤਾਂ ਅੱਜ ਮੈਨੂੰ ਪਛਤਾਉਣਾ ਨਾ ਪੈਂਦਾ। ਸੋ ਮੇਰਾ ਇਹ ਲਿਖਤ ਲਿਖਣ ਦਾ ਮਕਸਦ ਸਿਰਫ ਇਹੀ ਹੈ ਕਿ ਬੱਚੇ ਸਭ ਨੂੰ ਪਿਆਰੇ ਹੁੰਦੇ ਨੇ, ਇਹਨਾਂ ਨੂੰ ਬਹੁਤ ਪਿਆਰ ਕਰੋ, ਪਰ ਕਿਤੇ ਇਹ ਨਾ ਹੋਵੇ ਕਿ ਸਮਾਂ ਲੰਘ ਜਾਵੇ ਅਤੇ ਬਾਅਦ ਵਿੱਚ ਪਛਤਾਉਣਾ ਪਵੇ। ਜਦੋਂ ਵੀ ਲੱਗੇ ਕਿ ਬੱਚੇ ਨੂੰ ਸਮਝਾਉਣ, ਝਿੜਕਣ ਜਾਂ ਹੋਰ ਕਿਸੇ ਵੀ ਤਰੀਕੇ ਦੀ ਜ਼ਰੂਰਤ ਹੈ ਤਾਂ ਜ਼ਰੂਰ ਉਹ ਤਰੀਕਾ ਅਪਣਾਓ। ਤੁਹਾਡੀ ਹੁਣ ਦੀ ਕੀਤੀ ਜ਼ਰਾ ਜਿੰਨੀ ਹਿੰਮਤ ਬੱਚੇ ਦੀ ਪੂਰੀ ਜ਼ਿੰਦਗੀ ਸਵਾਰ ਸਕਦੀ ਹੈ। ਸਿਆਣਿਆਂ ਨੇ ਸੱਚ ਹੀ ਕਿਹਾ ਹੈ, ਲਾਡ ਖਾਣ ਪੀਣ ਤੇ ਹੰਢਾਉਣ ਤੱਕ ਦਾ ਕਰੋ, ਗਲਤੀਆਂ ਨੂੰ ਕਦੀ ਵੀ ਨਜ਼ਰਅੰਦਾਜ਼ ਨਾ ਕਰੋ। ਬਚਪਨ ਤੋਂ ਚੰਡੇ ਬੱਚੇ ਅਕਸਰ ਕਾਮਯਾਬ ਹੁੰਦੇ ਹਨ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।